ਕਿਸਾਨ ਏਕਤਾ, ਚੱਕ ਦੋ ਕੰਮ ਨੂੰ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਵਾਹਵਾ ਟਰੈਕਟਰ। ਸਤਿ ਸ਼੍ਰੀ ਅਕਾਲ ਜੀ, ਮੈਂ ਸੰਤ ਸਿੰਘ Khund Punjab ਚੱਲ ਤੋਂ। ਤੁਸੀਂ ਸਾਰੇ ਜਾਣਦੇ ਹੋ ਵੀ ਕਿਸਾਨ ਏਕਤਾ ਮਜ਼ਦੂਰ ਜਿੰਦਾਬਾਦ। ਸਾਰੇ ਚੱਲੇ ਆ ਦਿੱਲੀ ਨੂੰ, ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ। ਤਿਆਰੀਆਂ ਹੋ ਚੁੱਕੀਆਂ ਬਈ, ਕਹਿੰਦੇ ਕਿੰਨੇ ਮਰਜ਼ੀ ਬੈਰੀਗੇਟ ਲਾ ਦੇਣ, ਕੁਛ ਮਰਜ਼ੀ ਕਰ ਦੇਣ, ਪਹਿਲਾਂ ਕੋਈ ਕਿਸਾਨ ਦਿੱਲੀ 'ਚ ਵੜਨਗੇ। ਤੁਹਾਡੇ ਸਾਹਮਣੇ ਆ, ਤੁਹਾਨੂੰ ਸਾਰੀਆਂ ਦਿਖਾਉਣੇ ਆਪਾਂ। ਪਿੱਛੇ ਟਰਾਲੀਆਂ ਆਈ ਜਾਂਦੀਆਂ, ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ। ਧਿਆਨ ਨਾਲ ਦੇਖਿਓ, ਜਿੰਨੇ ਮਜ਼ਦੂਰ ਆ ਸਾਰੇ ਇਕੱਠੇ ਹੋ ਜਾਓ ਪੰਜਾਬ ਦੇ, ਜਾਣਾ ਦਿੱਲੀ ਆਪਾਂ ਵੀ ਪਹਿਲਾਂ ਕੋਈ ਧਰਨਾ ਲਾਉਣਾ। ਸਾਰੇ ਤਿਆਰੀਆਂ ਕਰਕੇ ਲੱਕੜ ਲੁੱਕੜਾਂ ਦਾ ਸਮਾਨ ਜਿੰਨਾ ਵੀ ਹੈਗਾ ਸਾਰੇ ਤਿਆਰ ਕਰਕੇ ਲੈ ਚੁੱਕੇ ਆ, ਸਾਰੇ ਤਿਆਰ ਕਰਕੇ ਟਰਾਲੀਆਂ 'ਚ ਲੋਡ ਆ ਸਾਰਾ ਸਮਾਨ। ਤੁਹਾਨੂੰ ਦਿਖਾਉਣਾ ਸਾਰੀ ਵੀਡੀਓ, ਠੀਕ ਆ। ਰਾਸ਼ਨ ਪਾਣੀ ਉਹ ਸਾਰਾ ਨਾਲ ਆ, ਸਾਰਾ ਕੁਝ ਨਾਲ ਆ ਬਾਈ ਜੀ, ਠੀਕ ਆ। ਤਿਆਰੀਆਂ ਫੁੱਲ ਆ। ਜਿੰਨੇ ਪਿੰਡਾਂ ਦੇ ਲੋਕ ਆਪਣੇ ਕਿਸਾਨ ਏਕਤਾ ਮਜ਼ਦੂਰ ਜਿੰਦਾਬਾਦ ਸਾਰੇ ਹੈਗੇ ਆ, ਸਾਰੇ ਇਕੱਠੇ ਹੋ ਜਾਓ, ਦਿੱਲੀ ਮਿਲਦੇ ਆ, ਆ ਜਾਓ ਦਿੱਲੀ। ਸਤਿ ਸ਼੍ਰੀ ਅਕਾਲ ਬਾਈ, ਕਿਹੜੇ ਪਿੰਡ ਤੋਂ ਬਾਈ? ਕੋਟਰੇ ਕੋੜੇ ਤੋਂ। ਦਿੱਲੀ ਚੱਲੇ ਹੋ? ਸਾਰੇ ਚੱਲੇ ਹੁਣ? ਚਲੋ ਬਾਈ। ਟਾਈਮ ਮਾਰ ਕੇ ਆਉਣ ਦੇ, ਆਉਣ ਦੇ, ਆਉਣ ਦੇ। ਦਿੱਲੀ ਚੱਲੇ ਦਿੱਲੀ, ਪਹੁੰਚੋ ਪਹੁੰਚੋ। ਚੱਲਿਓ ਦਿੱਲੀ? ਚਲੋ ਫਿਰ ਆ ਗਏ ਅਸੀਂ ਵੀ। ਪਾਣੀ ਆ ਟੈਂਕਰ 'ਚ, ਪਾਣੀ ਆ। ਹਾਂ। ਕਿਸਾਨ ਏਕਤਾ, ਚੱਕ ਦੋ ਕੰਮ ਨੂੰ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਵਾਹਵਾ ਟਰੈਕਟਰ।
ਓਏ ਹੋਏ, ਇਹਨੇ ਮਰਵਾਤਾ ਸਾਈਕਲ ਵਾਲੇ ਨੇ ਬਾਬੇ।